ਕੀ ਹੈ chandigarh ਯਾਰ? ਇਕੱਤੀ ਪਿੰਡ ਉਜਾੜ ਕੇ ਬਣਾਇਆ ਇਹ, ਪੰਜਾਬ ਦੇ ਪਿੰਡ ਉਜਾੜੇ ਆ।
ਪਰਮਿਸ਼ਨ ਜਿਨ੍ਹਾਂ ਨੇ ਦੇਣੀ ਹੈ, ਉਹਨਾਂ ਤੋਂ ਪਰਮਿਸ਼ਨ ਲੈ ਲਓ ਰਿਟਰਨ ਚ।
ਸੋ ਪਰਮਿਸ਼ਨ ਤਾਂ ਫਿਰ ਮੋਰਚੇ ਦੀ ਵੀ ਨਹੀਂ ਸੀ ਦੇਣੀ ਉਹਨਾਂ ਨੇ, ਉਹ ਥੋੜਾ ਦੇਣਗੇ। ਹੁਣ ਜੇ ਬਾਬਾ ਬੁੱਢਾ ਜੀ ਨੇ ਗਵਾਲੀਅਰ ਦੇ ਕਿਲੇ ਤੋਂ ਛਡਾਣ ਜਾਣਾ, ਜਹਾਂਗੀਰ ਤੋਂ ਥੋੜਾ ਪਰਮਿਸ਼ਨ ਲੈਣੀ ਸੀ।
ਉਹ ਰਾਮ ਰਹੀਮ ਵਰਗਾ ਬਲਾਤਕਾਰੀ, ਮੈਂ ਕਹਿੰਦਾ ਸਾਲ ਵੀ ਨਹੀਂ ਅੰਦਰ ਰੱਖਿਆ, ਕਿੰਨੀ ਵਾਰੀ ਬਾਹਰ ਛੱਡਤੇ ਆ ਉਹ।
ਕਾਨੂੰਨ ਤਾਂ ਇੱਕ ਰੱਖੋ ਨਾ ਜੀ। ਫਿਰ ਅਸੀਂ ਮੰਨਦੇ ਹਾਂ ਤੁਹਾਡੇ ਕਾਨੂੰਨ ਨੂੰ, ਅਸੀਂ ਕਨਸਟੀਟਿਊਸ਼ਨ ਨੂੰ ਵੀ ਮੰਨਦੇ ਹਾਂ, ਸੰਵਿਧਾਨ ਸਾਰਾ ਮੰਨਦੇ ਹਾਂ, ਪਰ ਸਰਦਾਰਾਂ ਲਈ ਤੇ ਨਾ ਨਾ ਕਾਨੂੰਨ ਅੱਡ ਕਰੋ।
ਕੋਈ ਬੰਦਾ ਇੱਕ ਇੱਕ ਬੰਦਾ ਆ ਕੇ ਕਹਿ ਦੇ, ਮੈਂ ਹੁਣੇ ਕਰਾ ਦੇਣਾ, ਮੈਨੂੰ ਕਿਸੇ ਨੇ ਦੱਸਿਆ ਹੋਏ ਤਾਂ।
ਜਦੋਂ ਸਿੱਖ ਅੰਦਰ ਫੜੇ ਆ, ਹਵਾਰੇ ਅੰਦਰ ਫੜੇ ਆ, ਉਦੋਂ ਕਾਨੂੰਨ ਬਦਲ ਜਾਂਦਾ ਤੁਹਾਡਾ? ਉਦੋਂ chandigarh ਵਾਲਾ ਕਾਨੂੰਨ ਲਾਉਂਦੇ ਹੋ ਕਿ ਦਿੱਲੀ ਵਾਲਾ? ਤਾਂ ਸਜ਼ਾ ਪੂਰੀ ਹੋ ਗਈ, ਤੀਹ ਤੀਹ ਸਾਲ ਕੱਟ ਲਏ, ਉਹਨਾਂ ਨੂੰ ਛੱਡੋ, ਰੌਲਾ ਹੀ ਖਤਮ ਹੈ ਸਾਰਾ। ਤੁਸੀਂ ਆਪਣੇ ਕੰਮ ਕਰੋ, ਅਸੀਂ ਆਪਣੇ ਕੰਮ ਕਰਾਂਗੇ।
ਤਾੜੀ ਲਾ ਕੇ ਹੋਰ ਤੰਬੂ ਲਾ ਲਓ ਬਸ।
ਆਇਆ ਇੱਥੇ ਤੰਬੂ ਲਾ ਲਈਏ ਜੀ, ਪੱਕਾ ਲਾਓ ਮੋਰਚਾ ਇੱਥੇ ਹੀ। ਇੱਥੇ ਪੱਕਾ ਹੀ ਲੱਗਾ ਨੇ, ਭਰ ਲੀਆਂ ਗੱਡੀਆਂ। ਹੁਣ ਇਹਨਾਂ ਦੀ ਮਰਜ਼ੀ, ਚਲਾ ਦਿਓ ਫਿਰ, ਜੇ ਲੈ ਕੇ ਆਏ ਨੇ ਤੇ ਚਲਾ ਦੇਣ। ਅਸੀਂ ਰੋਕਿਆ ਥੋੜੀ ਇਹਨਾਂ ਨੂੰ, ਪਾਣੀ ਚਲਾਓ, ਛੱਡੋ ਸਾਡੇ ਤੇ, ਪਰ ਅਸੀਂ ਜਾਣਾ ਜ਼ਰੂਰ ਹੈ ਵੀਰ ਜੀ।
ਨਾਮ ਵਾਹਿਗੁਰੂ ਸਤਿਨਾਮ।